ਸਤਿ ਸ਼੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਸਿਆਸਤ, ਸਿਆਸਤ ਤੇ ਸਿਆਸਤ, ਬਹੁਤ ਗੱਲਾਂ ਹੋ ਗਈਆਂ ਨੇ ਸਿਆਸਤ ਦੀਆਂ। ਚੋਣਾਂ ਤਾਂ ਹੁੰਦੀਆਂ ਹੀ ਰਹਿਣਗੀਆਂ ਔਰ ਹੁੰਦੀਆਂ ਹੀ ਰਹਿੰਦੀਆਂ ਨੇ, ਔਰ ਉਹੀ ਗੱਲਾਂ, ਬਹੁਤ ਸਾਰੀਆਂ ਗੱਲਾਂ ਰਿਪੀਟ ਹੁੰਦੀਆਂ ਰਹਿੰਦੀਆਂ ਨੇ। ਕਿਉਂ ਨਾ ਅੱਜ ਆਪਾਂ ਜਿਹੜਾ ਵਿਸ਼ਾ ਹੈ ਉਹੀ ਬਦਲ ਲਈਏ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਖੇਡਾਂ ਦੀ, ਓਲੰਪਿਕਸ ਦੀ। ਕੁਝ ਦਿਨ ਪਹਿਲਾਂ ਹੀ ਗ੍ਰੀਸ ਦੇ ਸ਼ਹਿਰ ਤੋਂ, ਐਥਨਸ ਦੇ ਕੋਲੋਂ ਜਿਹੜਾ ਓਲੰਪੀਆ ਇੱਕ ਸ਼ਹਿਰ ਹੈ ਜਿੱਥੇ ਮਾਡਰਨ ਓਲੰਪਿਕਸ ਦੀ ਸ਼ੁਰੂਆਤ ਹੋਈ ਸੀ, ਅਠਾਰਾਂ ਸੌ ਛਿਆਨਵੇਂ ਵਿੱਚ ਖੇਡਾਂ ਹੋਈਆਂ ਸਨ, ਪਹਿਲੀਆਂ ਓਲੰਪਿਕ ਖੇਡਾਂ ਹੋਈਆਂ ਸਨ, ਉੱਥੋਂ ਓਲੰਪਿਕ ਟਾਰਚ ਨੂੰ ਲਾਈਟ ਕੀਤਾ ਗਿਆ ਅਤੇ ਹੁਣ ਉਹ ਟਾਰਚ ਯੂਰਪ ਵਿੱਚ ਘੁੰਮਦੀ ਹੋਈ ਜੁਲਾਈ ਦੇ ਅੰਤ ਵਿੱਚ ਪੈਰਿਸ ਪਹੁੰਚ ਜਾਏਗੀ, ਤੇ ਜਿੱਥੇ ਸਿਟੀ ਆਫ ਲਾਈਟਸ ਜਿਹਨੂੰ ਪੈਰਿਸ ਨੂੰ ਕਿਹਾ ਜਾਂਦਾ ਹੈ, ਉੱਥੇ ਤੀਜੀ ਵਾਰ ਓਲੰਪਿਕ ਖੇਡਾਂ ਹੋਣਗੀਆਂ। ਔਰ ਉੱਨੀ ਸੌ ਚੌਵੀ ਵਿੱਚ ਲਾਸਟ ਟਾਈਮ ਪੈਰਿਸ ਨੇ ਮੇਜ਼ਬਾਨੀ ਕੀਤੀ ਸੀ ਓਲੰਪਿਕ ਖੇਡਾਂ ਦੀ, ਅਤੇ ਉਦੋਂ ਲਗਭਗ ਤਿੰਨ ਹਜ਼ਾਰ ਐਥਲੀਟਾਂ ਨੇ, ਚੁਤਾਲੀ ਕੰਟਰੀਆਂ ਤੋਂ ਆਏ ਸਨ, ਉਹਨਾਂ ਨੇ ਹਿੱਸਾ ਲਿਆ ਸੀ। ਲੇਕਿਨ ਇਸ ਵਾਰ ਜਦੋਂ ਹੁਣ ਓਲੰਪਿਕ ਖੇਡਾਂ ਹੋਣਗੀਆਂ ਤੇ ਲਗਭਗ ਦੋ ਸੌ ਮੁਲਕਾਂ ਤੋਂ ਦਸ ਹਜ਼ਾਰ ਦੇ ਕਰੀਬ ਐਥਲੀਟ ਮੇਲ ਤੇ ਫੀਮੇਲ ਹਿੱਸਾ ਲੈਣਗੇ। ਪਰ ਇੱਕ ਬਹੁਤ ਦਿਲਚਸਪ ਗੱਲ ਜਿਹੜੀ ਓਲੰਪਿਕ ਮੂਵਮੈਂਟ ਨਾਲ ਜੁੜੀ ਹੈ, ਉਹ ਹੈ ਕਿ ਜਦੋਂ ਉੱਨੀ ਸੌ ਵਿੱਚ ਪੈਰਿਸ ਨੇ ਪਹਿਲੀ ਵਾਰ ਓਲੰਪਿਕ ਖੇਡਾਂ ਕਰਾਈਆਂ ਸਨ ਤੇ ਉਹ ਦੂਜੀਆਂ ਅਠਾਰਾਂ ਸੌ ਛਿਆਨਵੇਂ ਤੋਂ ਬਾਅਦ ਉੱਨੀ ਸੌ ਵਿੱਚ ਪੈਰਿਸ ਜਿਹੜੇ ਖੇਡਾਂ ਹੋਈਆਂ ਸਨ ਉਹ ਸਨ ਤਾਂ ਦੂਜੀਆਂ, ਉੱਥੇ ਔਰਤਾਂ ਨੂੰ ਪਹਿਲੀ ਵਾਰ ਹਿੱਸਾ ਲੈਣ ਦਾ ਮੌਕਾ ਮਿਲਿਆ ਸੀ। ਔਰ ਉੱਥੇ ਬ੍ਰਿਟੇਨ ਦੀ Charlotte Cooper, ਜਿਹੜੀ ਕਿ ਵਿੰਬਲਡਨ ਚੈਂਪੀਅਨ ਸੀ, ਉਹਨੇ ਪਹਿਲਾ ਤਗਮਾ ਔਰਤਾਂ ਲਈ ਜਿੱਤਿਆ ਸੀ। ਉਹ ਉੱਨੀ ਸੌ ਪੈਰਿਸ ਓਲੰਪਿਕਸ ਦੀ ਟੈਨਿਸ ਦੀ ਚੈਂਪੀਅਨ ਬਣੀ ਸੀ। ਸ ਉਹ ਅੱਜ ਜਦੋਂ ਉੱਨੀ ਸੌ ਵਿੱਚ ਪਹਿਲੀ ਔਰਤ ਨੇ ਹਿੱਸਾ ਲਿਆ, ਉਸ ਤੋਂ ਬਾਅਦ ਖੇਡਾਂ ਵਿੱਚ ਔਰਤਾਂ ਦੀ ਜਿਹੜੀ ਪਾਰਟੀਸਪੇਸ਼ਨ ਹੈ ਹੌਲੀ ਹੌਲੀ ਵੱਧਦੀ ਗਈ, ਅਤੇ ਹੁਣ ਜਦੋਂ ਪੈਰਿਸ ਵਿੱਚ ਇਹ ਖੇਡਾਂ ਹੋ ਰਹੀਆਂ ਨੇ, ਇਹਦੇ ਵਿੱਚ ਔਰਤਾਂ ਅਤੇ ਮਰਦਾਂ ਦੀ ਜਿਹੜੀ ਰੇਸ਼ੋ ਹੈ ਉਹ ਫਿਫਟੀ ਫਿਫਟੀ ਹੋਏਗੀ। ਸੋ ਜਿੰਨੇ ਮਰਦ ਖਿਡਾਰੀ ਹਿੱਸਾ ਲੈਣਗੇ, ਓਨੀਆਂ ਹੀ ਔਰਤਾਂ ਹਿੱਸਾ ਲੈਣਗੀਆਂ। ਸੋ ਇਹ ਇੱਕ ਬ੍ਰੇਕ ਥਰੂ ਹੈ, ਇੱਕ ਵਾਟਰਸ਼ੈਡ ਪੀਰੀਅਡ ਹੈ ਓਲੰਪਿਕ ਮੂਵਮੈਂਟ ਦਾ, ਜਦੋਂ ਕਿ ਔਰਤਾਂ ਨੂੰ ਬਰਾਬਰ ਦੀ ਨੁਮਾਇੰਦਗੀ ਮਿਲੇਗੀ।
ਓਲੰਪਿਕਸ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆਉਂਦੀਆਂ ਰਹੀਆਂ ਨੇ। ਜਦੋਂ ਪੈਰਿਸ ਵਿੱਚ ਓਲੰਪਿਕਸ ਹੋਈਆਂ ਸਨ ਤਾਂ ਉਦੋਂ ਮੈਡਲ ਨਹੀਂ ਸਨ ਦਿੱਤੇ ਜਾਂਦੇ, ਉਦੋਂ ਕੱਪ ਅਤੇ ਟਰੋਫੀਆਂ ਹੀ ਦਿੱਤੀਆਂ ਜਾਂਦੀਆਂ ਸਨ। ਉੱਨੀ ਸੌ ਵਿੱਚ ਜਿਹੜੇ ਜਿਹੜੇ ਜੇਤੂ ਹੋਏ, ਉਹਨਾਂ ਵਿੱਚ ਇੱਕ ਭਾਰਤੀ ਐਥਲੀਟ ਵੀ ਸਨ ਜਿਨ੍ਹਾਂ ਨੇ ਦੋ ਸਿਲਵਰ ਮੈਡਲ ਜਿੱਤੇ। ਉਹ ਕਿਉਂਕਿ ਸੀ ਤੇ ਇੰਡੋ ਐਂਗਲ ਐਂਗਲੋ ਇੰਡੀਅਨ ਔਰ ਕੈਲਕਟਾ ਤੋਂ ਪੜ੍ਹਦੇ ਪੜ੍ਹਦੇ ਇੰਗਲੈਂਡ ਚਲੇ ਗਏ ਸਨ ਅਤੇ ਇੰਗਲੈਂਡ ਤੋਂ ਘੁੰਮਦੇ ਫਿਰਦੇ ਉਹ ਪੈਰਿਸ ਆ ਗਏ ਅਤੇ ਉੱਥੇ ਆ ਕੇ ਓਲੰਪਿਕਸ ਚੱਲ ਰਹੀਆਂ ਸਨ ਅਤੇ ਉਹਨਾਂ ਨੇ ਸਪਰਿੰਟ, ਹਰਡਲਸ ਅਤੇ ਦੋ ਸੌ ਮੀਟਰ ਦੀ ਦੌੜਾਂ ਵਿੱਚ ਸਿਲਵਰ ਮੈਡਲ ਪ੍ਰਾਪਤ ਕੀਤੇ ਸਨ। ਸੋ ਉਹ ਮੈਡਲ ਅੱਜ ਜਦੋਂ ਤੁਸੀਂ ਇੰਟਰਨੈਸ਼ਨਲ ਓਲੰਪਿਕ ਕਮੇਟੀ ਦਾ ਰਿਕਾਰਡ ਦੇਖੋ ਤਾਂ ਉਹ ਭਾਰਤ ਦੇ ਨਾਂ ਚੜ੍ਹੇ ਹੋਏ ਨੇ। ਔਰ ਉਸ ਵੇਲੇ ਇਸ ਤਰ੍ਹਾਂ ਨਹੀਂ ਹੁੰਦਾ ਸੀ ਕਿ ਜਿਵੇਂ ਅੱਜ ਹੁੰਦਾ ਹੈ ਕਿ ਤੁਸੀਂ ਓਲੰਪਿਕ ਲਈ ਕੁਆਲੀਫਾਈ ਕਰੋਗੇ, ਕਿਹੜੇ ਕੰਟਰੀ ਵੱਲ ਕਿੰਨੀਆਂ ਐਂਟਰੀਆਂ ਆਉਂਦੀਆਂ ਨੇ। ਇਸ ਤਰ੍ਹਾਂ ਕੁਛ ਨਹੀਂ ਸੀ ਹੁੰਦਾ। ਜੋ ਵੀ ਹਿੱਸਾ ਲੈਣਾ ਚਾਹੁੰਦੇ ਸਨ, ਉਹ ਓਲੰਪਿਕਸ ਵਿੱਚ ਆ ਜਾਂਦੇ ਸਨ ਅਤੇ ਆਪਣੀ ਆਪਣੀ ਸਮਰੱਥਾ ਦੇ ਹਿਸਾਬ ਨਾਲ ਹਿੱਸਾ ਲੈਂਦੇ ਸਨ। ਜਿਵੇਂ ਮੈਂ ਦੱਸਿਆ, ਮੈਡਲ ਤਾਂ ਮਿਲਦੇ ਨਹੀਂ ਸਨ, ਟਰੋਫੀਆਂ ਅਤੇ ਕੱਪ ਮਿਲਦੇ ਸਨ। ਅਤੇ ਉਹਨਾਂ ਸਮਿਆਂ ਵਿੱਚ ਹਵਾਈ ਜਹਾਜ਼ ਤਾਂ ਸਨ ਨਹੀਂ, ਅਤੇ ਜਦੋਂ ਅਨਾਉਂਸਮੈਂਟ ਹੋ ਜਾਂਦੀ ਸੀ ਖੇਡਾਂ ਹੋਣਗੀਆਂ, ਕਿਹੜੇ ਸ਼ਹਿਰ 'ਚ ਹੋਣਗੀਆਂ, ਅਤੇ ਲੋਕ ਫਿਰ ਸਮੁੰਦਰੀ ਜਹਾਜ਼ਾਂ ਰਾਹੀਂ, ਬੋਟਾਂ ਰਾਹੀਂ ਵੈਨਿਊ 'ਤੇ ਪਹੁੰਚਦੇ ਸਨ। ਅਤੇ ਉਸ ਤੋਂ ਬਾਅਦ ਜੇ ਵੈਨਿਊ ਕੋਈ ਜਿਹੜੀ ਹੁੰਦੀ ਹੈ ਸਮੁੰਦਰ ਦੇ ਕੰਢੇ ਨਹੀਂ, ਤਾਂ ਉੱਥੋਂ ਫਿਰ ਬਾਕੀ ਹੋਰ ਯਾਤਾਯਾਤ ਦੇ ਸਾਧਨ ਇਸਤੇਮਾਲ ਕਰਕੇ ਉਹ ਵੈਨਿਊ ਤੱਕ ਪਹੁੰਚਦੇ ਸਨ। ਸੋ ਬਹੁਤ ਸਮੇਂ ਤੱਕ, ਜਿਵੇਂ ਕਈ ਵਾਰੀ ਤਾਂ ਐਥਲੀਟਾਂ ਨੂੰ ਵੈਨਿਊ ਤੱਕ ਪਹੁੰਚਣ ਲਈ ਮਹੀਨੇ ਲੱਗ ਜਾਂਦੇ ਸਨ, ਕਿਉਂਕਿ ਉਹਨਾਂ ਨੇ ਸਮੁੰਦਰ ਰਾਹੀਂ ਆਉਣਾ ਹੁੰਦਾ ਸੀ ਅਤੇ ਇੱਕ ਲੰਬਾ ਸਫ਼ਰ ਹੁੰਦਾ ਸੀ। ਪਰ ਅੱਜ ਖੇਡਾਂ ਬਹੁਤ ਮਾਡਰਨ ਅਤੇ ਨਵੀਨ ਕਿਸਮ ਦੀਆਂ ਹੋ ਗਈਆਂ ਨੇ, ਜਿਨ੍ਹਾਂ ਵਿੱਚ ਐਥਲੀਟ ਵੀ ਬਹੁਤ ਹਰ ਤਰ੍ਹਾਂ ਦੀ ਟ੍ਰੇਨਿੰਗ ਲੈ ਕੇ ਆਉਂਦੇ ਨੇ। ਅਤੇ ਉਹ ਸਮਾਂ ਵੀ ਸੀ ਜਦੋਂ ਉੱਨੀ ਸੌ ਚੌਵੀ 'ਚ, ਜਿਵੇਂ ਮੈਂ ਖੇਡਾਂ ਦੱਸਿਆ ਕਿ ਕੋਈ ਲਗਭਗ ਇਕੱਤੀ ਸੌ ਬੱਤੀ ਸੌ ਐਥਲੀਟਾਂ ਨੇ ਹਿੱਸਾ ਲਿਆ ਸੀ, ਔਰ ਅੱਜ ਦਸ ਹਜ਼ਾਰ ਐਥਲੀਟ ਹਿੱਸਾ ਲੈਣਗੇ ਜਦੋਂ ਪੈਰਿਸ ਓਲੰਪਿਕਸ ਹੋਣਗੀਆਂ। ਇਨ ਬਿਟਵੀਨ ਉਹ ਸਮਾਂ ਵੀ ਆਇਆ ਜਦੋਂ ਪ੍ਰੋਫੈਸ਼ਨਲਸ ਨੂੰ ਵਾਪਸੀ ਮਿਲ ਗਈ ਸੀ ਓਲੰਪਿਕਸ ਵਿੱਚ। ਸ਼ੁਰੂ ਵਿੱਚ ਪ੍ਰੋਫੈਸ਼ਨਲ ਅਲਾਊਡ ਸਨ। ਜਦੋਂ ਉੱਨੀ ਸੌ ਵਿੱਚ ਪੈਰਿਸ ਓਲੰਪਿਕਸ ਹੋਈਆਂ ਤਾਂ ਫਰਾਂਸ ਦੇ ਇੱਕ ਫੈਂਸਿੰਗ ਦੇ ਪਲੇਅਰ ਨੇ ਮੈਡਲ ਜਿੱਤਿਆ ਸੀ ਅਤੇ ਉਹਨਾਂ ਨੂੰ ਲਗਭਗ ਤਿੰਨ ਹਜ਼ਾਰ ਫਰੈਂਕਸ ਇਨਾਮ ਵਜੋਂ ਮਿਲੇ ਸਨ। ਉਸ ਤੋਂ ਬਾਅਦ ਕਿਉਂਕਿ ਜਦੋਂ ਓਲੰਪਿਕਸ ਦੀ ਡਿਵੈਲਪਮੈਂਟ ਹੁੰਦੀ ਗਈ ਤਾਂ ਉਹਨਾਂ ਨੇ ਸੋਚਿਆ, ਇੰਟਰਨੈਸ਼ਨਲ ਓਲੰਪਿਕ ਕਮੇਟੀ ਨੇ ਸੋਚਿਆ ਕਿ ਜਿਹੜੇ ਪ੍ਰੋਫੈਸ਼ਨਲ ਨੇ, ਜਿਹੜੇ ਪੈਸਾ ਕਮਾ ਕੇ ਖੇਡਦੇ ਨੇ, ਪੈਸੇ ਲਈ ਖੇਡਦੇ ਨੇ, ਉਹਨਾਂ ਨੂੰ ਓਲੰਪਿਕ 'ਚ ਥਾਂ ਨਹੀਂ ਦੇਣੀ ਚਾਹੀਦੀ। ਸੋ ਉਹ ਕਾਫੀ ਦੇਰ ਤੱਕ ਜਿਹੜੇ ਓਲੰਪਿਕ ਸਨ, ਉਹ ਸਿਰਫ ਐਮੇਚਰ, ਜਿਹੜੇ ਬਿਨਾਂ ਪੈਸੇ, ਬਿਨਾਂ ਪੇਸ਼ੇਵਰ ਬਣੇ ਖੇਡਦੇ ਸਨ, ਉਹਨਾਂ ਲਈ ਹੀ ਖੁੱਲ੍ਹੀਆਂ ਸਨ। ਇਸ ਕਰਕੇ ਬਹੁਤ ਸਾਰੇ ਟੈਨਿਸ ਖਿਡਾਰੀ ਬਾਅਦ ਵਿੱਚ ਟੈਨਿਸ, ਬਾਸਕਟਬਾਲ, ਜਿਹੜੇ ਜਿਹੜੇ ਗੇਮਾਂ ਵੀ ਆਉਂਦੀਆਂ ਸਨ, ਜਿਹਨਾਂ 'ਚ ਮਨੀ ਮਿਲਦੀ ਸੀ, ਉਹਨਾਂ ਨੂੰ ਅਲਾਉਡ ਨਹੀਂ ਹੁੰਦਾ ਸੀ। ਪਰੰਤੂ ਜਦੋਂ ਫਿਰ ਟੈਨਿਸ ਵਿੱਚ ਵਾਪਸੀ ਹੋਈ, ਇਸੇ ਤਰ੍ਹਾਂ ਹੀ ਬਾਸਕਟਬਾਲ ਜਿਹੜੀ ਅਮਰੀਕਾ ਦੀ ਕਦੇ ਮੈਜਿਕ ਟੀਮ ਹੁੰਦੀ ਸੀ, ਸਭ ਤੋਂ ਰਿਚੈਸਟ ਟੀਮ ਹੁੰਦੀ ਸੀ, ਉਹ ਵੀ ਵਾਪਸ ਓਲੰਪਿਕਸ ਆਈ, ਤਾਂ ਓਲੰਪਿਕਸ ਵਿੱਚ ਫੇਰ ਵਾਪਸ ਸਾਰੇ ਖਿਡਾਰੀ, ਚਾਹੇ ਉਹ ਪੇਸ਼ੇਵਰ ਨੇ ਚਾਹੇ ਉਹ ਐਮੇਚਰ ਨੇ, ਉਹਨਾਂ ਨੂੰ ਖੇਡਣਾ ਅਲਾਉ ਹੋ ਗਿਆ ਸੀ। ਅਤੇ ਹੁਣ ਤਾਂ ਸਾਰੇ ਹੀ ਖਿਡਾਰੀ, ਚਾਹੇ ਉਹ ਪ੍ਰੋਫੈਸ਼ਨਲ ਨੇ ਚਾਹੇ ਐਮੇਚਰ ਨੇ, ਉਹ ਆਪਣੇ ਆਪਣੇ ਦੇਸ਼ਾਂ ਨੂੰ ਦੀ ਨੁਮਾਇੰਦਗੀ ਕਰਦੇ ਖੇਡਾਂ ਵਿੱਚ ਆਉਂਦੇ ਨੇ ਅਤੇ ਆਪਣੇ ਕਰਤੱਵ ਦਿਖਾ ਕੇ ਨਵੇਂ ਵਰਲਡ ਚੈਂਪੀਅਨ, ਨਵੇਂ ਹੀਰੋ ਜਿਹੜੇ ਨੇ ਉਹ ਪੈਦਾ ਹੁੰਦੇ ਨੇ। ਹਰ ਓਲੰਪਿਕਸ ਆਪਣੇ ਆਪ ਵਿੱਚ ਇੱਕ ਯੂਨੀਕ ਓਲੰਪਿਕਸ ਬਣ ਜਾਂਦੀ ਹੈ। ਸੋ ਪੈਰਿਸ ਓਲੰਪਿਕਸ ਵੀ ਹੁਣ ਕਿਉਂਕਿ ਤੀਜੀ ਵਾਰ ਪੈਰਿਸ 'ਚ ਹੋ ਰਹੀਆਂ ਨੇ, ਉੱਨੀ ਸੌ ਵਿੱਚ ਹੋਈਆਂ, ਉੱਨੀ ਸੌ ਚੌਵੀ ਵਿੱਚ ਹੋਈਆਂ ਅਤੇ ਹੁਣ ਵੀਹ ਸੌ ਚੌਵੀ, ਪੂਰੇ ਸੌ ਸਾਲ ਬਾਅਦ ਖੇਡਾਂ ਪੈਰਿਸ ਵਿੱਚ ਵਾਪਸ ਆ ਰਹੀਆਂ ਨੇ ਅਤੇ ਸਾਰੀ ਦੁਨੀਆ ਦੀ ਨਜ਼ਰ ਪੈਰਿਸ 'ਤੇ ਲੱਗੀ ਹੋਈ ਹੈ। Because ਹੁਣ ਜਿਹੜੇ ਤਿੰਨ ਕਦੇ ਕੰਟਰੀ ਜਿਹੜੇ ਕਾਫੀ ਡੋਮੀਨੇਟ ਕਰਦੇ ਹੁੰਦੇ ਸਨ, ਤਿੰਨ ਤਾਂ ਨਹੀਂ ਦੋ ਤਾਂ ਜ਼ਰੂਰ ਡੋਮੀਨੇਟ ਕਰਦੇ ਸਨ, ਰੂਸ ਅਤੇ ਬੈਲੋਰਸ਼ੀਆ, ਇਹ ਡੋਮੀਨੇਟ ਕਰਦੇ ਸਨ, ਪਰ ਕਿਉਂਕਿ ਯੂਕਰੇਨ ਵਾਰ ਕਰਕੇ ਇਹਨਾਂ ਦੀ ਜਿਹੜੀ ਅੰਤਰਰਾਸ਼ਟਰੀ ਸਪੋਰਟਸ ਫੈਡਰੇਸ਼ਨ ਵਿੱਚ, ਇੰਟਰਨੈਸ਼ਨਲ ਓਲੰਪਿਕ ਕਮੇਟੀ ਵਿੱਚ ਇਹਨਾਂ ਨੂੰ ਡਿਬੈਰ ਕਰ ਦਿੱਤਾ ਗਿਆ ਜਾਂ ਇਹਨਾਂ ਦੀ ਮੈਂਬਰਸ਼ਿਪ ਜਾਂ ਸਸਪੈਂਡ ਖਤਮ ਸਸਪੈਂਡ ਕਰ ਦਿੱਤੀ ਗਈ ਜਾਂ ਖਤਮ ਕਰ ਦਿੱਤੀ ਗਈ। ਇਹ ਕੰਟਰੀ ਆਪਣਾ ਫਲੈਗ ਲੈ ਕੇ ਹਿੱਸਾ ਨਹੀਂ ਲੈ ਸਕਣਗੇ, ਕਿਉਂਕਿ ਜਦੋਂ ਹੁਣ ਕੁਛ ਸਮਾਂ ਪਹਿਲਾਂ ਓਲੰਪਿਕ ਕਮੇਟੀ ਨੇ ਇਨਵੀਟੇਸ਼ਨ ਭੇਜੇ ਸਨ ਤਾਂ ਉਹਨਾਂ ਵੇ ਉਸ ਵੇਲੇ ਨਾ ਰੂਸ ਨੂੰ ਅਤੇ ਨਾ ਬੈਲੋਰਸ ਰੂਸ ਨੂੰ ਅਤੇ ਨਾ ਹੀ ਗੁਆਟੇਮਾਲਾ ਨੂੰ ਉਹ ਨਿਯੋਤਾ ਭੇਜਿਆ ਗਿਆ ਸੀ। ਸੋ ਇਹਨਾਂ ਦੇ ਜਿਹੜੇ ਐਥਲੀਟ ਨੇ, ਕਿਉਂਕਿ ਉਹਨਾਂ ਨੂੰ ਮੌਕਾ ਮਿਲੇ ਖੇਡਣ ਦਾ, ਉਹ ਇੱਕ ਓਲੰਪਿਕ ਰਿਫਿਊਜੀ ਟੀਮ ਹੁੰਦੀ ਹੈ, ਉਹਦੇ ਬੈਨਰ ਥੱਲੇ ਇਹ ਖੇਡਣਗੇ, ਅਤੇ ਜਿੱਥੇ ਨਾ ਰੂਸ ਦਾ ਝੰਡਾ ਹੋਏਗਾ, ਨਾ ਬੈਲੋਰਸ਼ੀਆ ਦਾ ਅਤੇ ਨਾ ਹੀ ਗੁਆਟੇਮਾਲਾ ਦਾ, ਲੇਕਿਨ ਇੱਕ ਓਲੰਪਿਕ ਰਿਫਿਊਜੀ ਗਰੁੱਪ ਦਾ ਇੱਕ ਝੰਡਾ ਹੋਏਗਾ ਜਿਹਦੇ ਬੈਨਰ ਥੱਲੇ ਉਹ ਹਿੱਸਾ ਲੈਣਗੇ। ਸੋ ਇਸ ਤਰ੍ਹਾਂ ਦੇਖੋ, ਹੁਣ ਓਲੰਪਿਕਸ ਤਾਂ ਆ ਹੀ ਗਈਆਂ ਨੇ, ਖੇਡਾਂ 'ਚ ਦਿਲਚਸਪੀ ਵੀ ਲੋਕਾਂ ਦੀ ਵੱਧਦੀ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਤਾਂ ਆਪਣੇ ਮੈਨੀਫੈਸਟੋ ਵਿੱਚ ਵੀ ਕਹਿ ਦਿੱਤਾ ਹੈ ਕਿ ਭਾਰਤ ਕੋਸ਼ਿਸ਼ ਕਰੇਗਾ ਵੀਹ ਸੌ ਛੱਤੀ ਦੇ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰਨ ਦੀ, ਇਸ ਲਈ ਆਪਣਾ ਦਾਅਵਾ ਪੇਸ਼ ਕਰੇਗਾ। ਚਲੋ, ਮੈਂ ਸੋਚਿਆ ਅੱਜ ਸਿਆਸਤ ਤੋਂ ਅੱਡ ਹੋ ਕੇ ਖੇਡਾਂ ਦੀ ਹੀ ਗੱਲ ਕਰ ਲਈਏ। ਸੋ ਬਸ ਅੱਜ ਦੇ ਅੰਕ ਵਿੱਚ ਇੰਨਾ ਹੀ। ਅਗਲੇ ਵਾਰ ਫਿਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।